ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੌੜ ਕਲਾਂ ਦੀ ਕੰਧ ਤੇ ਕਿਸੇ ਸ਼ਰਾਰਤੀ ਅਨਸਰ ਨੇ ਲਿਖਤਾ, ਜਿੰਨਾ ਮਰਜ਼ੀ ਲਓ, ਚਿੱਟਾ ਸ਼ਰੇਆਮ ਵਿਕਦਾ ਹੈ। ਤੇ ਥੱਲੇ ਲਿਖ ਕੇ ਲਾਤਾ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਖੁੱਲ੍ਹੀ ਪੋਲ। ਤੇ ਹੁਣ ਜਿਹੜੇ ਪਿੰਡ ਵਾਲੇ ਨੇ, ਇਹ ਰੌਲਾ ਪਾ ਰਹੇ ਆ ਕਿ ਕਿਹੜੀ ਮੁਹਿੰਮ ਦੀ ਗੱਲ ਕਰਦੇ ਹੋ, ਨਸ਼ੇ ਤਾਂ ਸ਼ਰੇਆਮ ਵਿਕਦੇ ਆ। ਅੱਛਾ, ਜਿਹੜੇ ਪਿੰਡ ਵਿੱਚ ਇਹ ਲਿਖ ਕੇ ਲਾਇਆ ਕਿਸੇ ਨੇ ਕੰਧ ਦੇ ਉੱਪਰ ਵੀ ਇੱਥੋਂ ਵਿਕਦਾ ਚਿੱਟਾ, ਇੱਥੋਂ ਖਰੀਦੋ, ਸਾਡੇ ਪਿੰਡ ਵਿੱਚ ਵਿਕਦਾ, ਜੋ ਵੀ ਲਿਖਿਆ, ਉਸ ਪਿੰਡ ਦੀ ਪੰਚਾਇਤ ਤਾਂ ਹੋਣੀ ਹੈ ਕਿ ਪੰਚਾਇਤ ਬਣੀ ਨਹੀਂ? ਘੱਟੋ ਘੱਟ ਹਰੇਕ ਪਿੰਡ ਵਿੱਚ ਵੋਟ ਦੇ ਮੁਤਾਬਕ 4, 5, 7, 8, 10 ਮੈਂਬਰ ਹੁੰਦੇ ਆ, ਸਰਪੰਚ ਹੁੰਦਾ ਹੈ, ਦੋ ਚਾਰ ਨੰਬਰਦਾਰ ਹੁੰਦੇ ਆ, ਦੋ ਚਾਰ ਗੁਰਦੁਆਰੇ ਹੁੰਦੇ, ਉਹਨਾਂ ਦੇ ਘੜਾਮ ਚੌਧਰੀ ਪ੍ਰਧਾਨ ਹੁੰਦੇ ਆ। ਤੇ ਉਹ ਕਾਹਦੇ ਲਈ ਨੇ? ਪ੍ਰਧਾਨ ਗੋਲਕਾਂ ਗਿਣਨ ਵਾਸਤੇ, ਸਰਪੰਚ ਲੋਕਾਂ ਦੇ ਵਿਆਹਾਂ ਤੇ ਜਾਂ ਭੋਗਾਂ ਤੇ ਜਾਣ ਵਾਸਤੇ, ਨੰਬਰਦਾਰ ਕੋਰਟ ਕਚਹਿਰੀਆਂ ਵਿੱਚ ਝੂਠੀਆਂ ਗਵਾਹੀਆਂ ਪਾਉਣ ਵਾਸਤੇ ਲੈ ਕੇ 2-4 ਹਜ਼ਾਰ ਰੁਪਈਆ। ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਪਿੰਡ ਵਿੱਚ ਵੀ ਇਹ ਕੰਧ ਤੇ ਕੌਣ ਲਿਖ ਕੇ ਗਿਆ? ਕੀ ਪਿੰਡ ਦੇ ਲੋਕਾਂ ਨੂੰ ਪਤਾ ਨਹੀਂ ਵੀ ਇਹ ਪਿੰਡ ਦੀ ਕੰਧ ਤੇ ਕਿਹਨੇ ਲਿਖਿਆ? ਰੌਲਾ ਪਾਈ ਚੱਲੋ। ਮਤਲਬ ਹਰੇਕ ਪਿੰਡ ਵਿੱਚ ਹਰੇਕ ਘਰ ਦੇ ਸਾਹਮਣੇ ਇੱਕ ਪੁਲਿਸ ਵਾਲਾ ਆ ਕੇ ਬੈਠੇ। ਯਾਨੀ ਕਿ ਅਸੀਂ ਇਹ ਚਾਹੁੰਦੇ ਹਾਂ, ਜਿਨ੍ਹਾਂ ਨੂੰ ਵੋਟਾਂ ਪਾ ਕੇ ਮੈਂਬਰ ਬਣਾਇਆ, ਸਰਪੰਚ ਬਣਾਇਆ, ਉਹਨਾਂ ਦੀ ਇੱਕ ਜ਼ਿੰਮੇਵਾਰੀ ਨਹੀਂ। ਇੱਕ ਬੇਨਤੀ ਕਰਨ ਲੱਗਾ ਜੀ, ਇਹ ਗੱਲਾਂ ਕੌੜੀਆਂ ਨੇ, ਛੇਤੀ ਹਾਜ਼ਮ ਨਹੀਂ ਹੁੰਦੀਆਂ। ਜਿਹੜੇ ਪਿੰਡ ਵਿੱਚ ਵੀ ਨਸ਼ਾ ਵਿਕਦਾ ਹੈ, ਉਸ ਪਿੰਡ ਦੀ ਪੰਚਾਇਤ ਨੂੰ ਪਤਾ ਨਾ ਹੋਵੇ, ਇਹ ਹੋ ਨਹੀਂ ਸਕਦਾ। ਇਹ ਹਰਾਮਖੋਰੀਆਂ ਨੇ ਜੀ। ਮੈਂ ਪਹਿਲਾਂ ਕਿਹਾ ਸੀ ਇੱਕ ਵਾਰੀ ਵੀਡੀਓ ਪਾ ਕੇ, ਜਿਹੜਾ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ 'ਚ ਬੈਠਾ ਹੈ, ਚੰਗੀ ਤਰ੍ਹਾਂ ਪਤਾ ਤੁਹਾਨੂੰ। ਉਹਦਾ ਚਿੱਟਾ ਵੇਚਣ ਵਾਲੇ ਅੱਧ ਤੋਂ ਜ਼ਿਆਦਾ ਪਿੰਡਾਂ ਦੇ ਸਰਪੰਚ ਮੈਂਬਰ ਸੀ, ਜਿਹੜੇ ਮੰਜੇ ਥੱਲੇ ਸਲੰਗ ਲਾ ਕੇ, ਮੰਜਾ ਟੇਢਾ ਕਰਕੇ ਰੋਟੀਆਂ ਪਕਾਉਂਦੇ ਸੀ ਨਾ, ਧੁੱਪ ਲੱਗਣ ਤੋਂ ਕਣੀਆਂ ਨਾ ਪੈਣ। ਤੇ ਉਹਨਾਂ ਨੇ ਕਰੋੜ ਕਰੋੜ ਦੀਆਂ ਕੋਠੀਆਂ ਕਿੱਦਾਂ ਪਾਈਆਂ, 15 15, 20 20, 30 30, 40 40, 50 50 ਕਿੱਲੇ ਕਿੱਦਾਂ ਜ਼ਮੀਨ ਖਰੀਦੀ, ਇਹ ਸਭ ਨੂੰ ਪਤਾ ਹੈ। ਸਾਡੀ ਕੰਧ ਤੇ ਸਾਡੇ ਪਿੰਡ ਵਿੱਚ ਕੌਣ ਲਿਖ ਗਿਆ, ਪੁਲਿਸ ਪ੍ਰਸ਼ਾਸਨ ਕਿੱਥੇ ਹੈ, ਸਰਕਾਰ ਕਿੱਥੇ ਹੈ? ਮਤਲਬ ਜਿਹੜਾ ਝਾੜੂ ਚੋਣ ਨਿਸ਼ਾਨ ਹੈ ਆਮ ਆਦਮੀ ਪਾਰਟੀ ਦਾ, ਉਹ ਝਾੜੂ ਭਗਵੰਤ ਮਾਨ ਦੇ ਹੱਥ ਵਿੱਚ ਫੜਿਆ ਹੋਵੇ, ਤੁਹਾਡੇ ਕੱਲੇ ਕੱਲੇ ਘਰ ਦੇ ਵਿੱਚ ਆ ਕੇ ਝਾੜੂ ਮਾਰੇ, ਤੁਹਾਡੀਆਂ ਬੀਹਾਂ ਸਾਫ਼ ਕਰੇ, ਤੁਹਾਡੀਆਂ ਗਲੀਆਂ ਨਾਲੀਆਂ ਭਗਵੰਤ ਮਾਨ ਸਾਫ਼ ਕਰਕੇ ਜਾਵੇ। ਇਹ ਕੋਈ ਚਾਪਲੂਸੀ ਨਹੀਂ, ਇਹ ਲਾਹਨਤ ਹੈ ਸਾਡੇ ਪਿੰਡ ਦੀਆਂ ਪੰਚਾਇਤਾਂ ਤੇ, ਜਿਹੜੇ ਘੁੱਗੂ ਬਣ ਕੇ ਹੁਣ 7 ਵਜੇ ਹੋਣਗੇ ਸ਼ਾਮ ਦੇ, 5 ਵਜੇ ਲਾ ਕੇ ਪੈਗ ਸੱਥਾਂ 'ਚ ਬਹਿ ਜਾਂਦੇ ਨੇ, ਜੇਬਾਂ ਭਰ ਲੈਣਗੇ ਮੂੰਗਫਲੀ ਦੀਆਂ, ਤੇ ਦੁਪਹਿਰੇ ਤਾਸ਼ ਕੁੱਟੇ ਜਾਣਗੇ। ਜੇ ਕੋਈ ਬੁੜ੍ਹਾ ਮਰਿਆ ਉਹਦੇ ਭੋਗ ਤੇ ਜਾਣਗੇ, ਖਾ ਕੇ ਜਲੇਬੀਆਂ, ਦੋ ਕੱਪ ਚਾਹ ਦੇ ਪੀ ਕੇ ਮੁੱਛਾਂ ਨੂੰ ਵੱਟ ਦੇ ਕੇ ਸਵੇਰ ਘਰੇ ਆ ਜਾਣਗੇ। ਕਿਸੇ ਦੀ ਜੰਜ ਜਾਣਗੇ, ਕੁੜੀ ਦੇ ਵਿਆਹ ਤੇ ਜਾਣਗੇ, ਬਸ ਗੁਲਾਬ ਜਾਮਣਾ ਖਾਣ ਵਾਸਤੇ ਨਹੀਂ। ਵੋਟਾਂ ਪਾਈਆਂ ਤੁਹਾਨੂੰ ਅਗਲਿਆਂ ਨੇ, ਪਿੰਡ ਦੀ ਰਾਖੀ ਕਰਨੀ ਆ ਤੁਸੀਂ। ਹਾਂ, ਜੇ ਪਿੰਡ ਦੀ ਪੰਚਾਇਤ ਪੁਲਿਸ ਨੂੰ ਦੱਸੇ ਤੇ ਪੁਲਿਸ ਕਾਰਵਾਈ ਨਾ ਕਰੇ, ਫੇਰ ਕਿਹਾ ਜਾ ਸਕਦਾ ਹੈ। ਪਰ ਜੇ ਤੁਹਾਡੇ ਪਿੰਡ ਵਿੱਚ ਨਸ਼ਾ ਵਿਕਦਾ ਹੈ, ਤੁਹਾਡੇ ਪਿੰਡ ਦੇ ਬੰਦੇ ਨਸ਼ਾ ਵੇਚਦੇ ਆ, ਕਿਉਂ ਬਈ, ਕਾਹਦੇ ਲਈ? ਆ ਜਿਹੜੇ ਕਹਿੰਦੇ ਸੀ ਖਾਲਿਸਤਾਨ ਚਾਹੀਦਾ, ਸਾਨੂੰ ਆਜ਼ਾਦੀ ਚਾਹੀਦੀ ਹੈ, ਅਸੀਂ ਗੁਲਾਮ ਆ, ਸੈਂਟਰ ਸਰਕਾਰ ਨਾਲ ਤੁਸੀਂ ਮੱਥਾ ਲਾ ਸਕਦੇ ਹੋ ਤੇ ਪਿੰਡ ਵਿੱਚ ਨਸ਼ਾ ਵੇਚਣ ਵਾਲੇ ਚਾਰ ਲਗਾੜਿਆਂ ਨੂੰ ਫੜ ਕੇ ਉਹਦੇ ਛਿੱਤਰ ਨਹੀਂ ਫੇਰ ਸਕਦੇ ਤੁਸੀਂ। ਸ਼ਰਮ ਨਹੀਂ ਆਉਂਦੀ? ਸਾਡੇ ਬਾਰ ਦੇ ਵਿੱਚ ਭੇਜ ਦਿਓ ਕਿਸੇ ਲਿਖਣ ਵਾਲੇ ਨੂੰ, ਲਿਖ ਜੇ, ਲਿਖ ਜਾਵੇ ਕੋਈ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਨਹੀਂ ਡੱਕਾ ਤੋੜ ਕੇ ਦੂਹਰਾ ਕਰਨਾ। ਬਸ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਤਾ, ਉਹਦਾ ਕੰਮ ਕੀ ਹੈ? ਉਹਦਾ ਕੰਮ ਹੈ ਪ੍ਰਸ਼ਾਸਨ ਨੂੰ ਕੰਟਰੋਲ ਕਰਨਾ। ਤੇ ਪ੍ਰਸ਼ਾਸਨ ਨੂੰ ਖਬਰ ਕਿਹਨੇ ਦੇਣੀ ਹੈ ਜੀ? ਪਿੰਡ ਦੀ ਪੰਚਾਇਤ ਨੂੰ ਸਭ ਕੁਝ ਪਤਾ ਹੈ ਵੀ ਸਾਡੇ ਪਿੰਡ ਵਿੱਚ ਕੀ ਹੋ ਰਿਹਾ ਹੈ, ਸਭ ਕੁਝ ਪਤਾ ਹੈ। ਇਹ ਹਰਾਮਖੋਰੀਆਂ ਨੇ। ਜੇ ਪਿੰਡ ਦੀ ਪੰਚਾਇਤ ਥੋੜ੍ਹੀ ਬਹੁਤੀ ਅਣਖ ਸ਼ਰਮ ਵਾਲੀ ਹੋਵੇ, ਜ਼ਿੰਮੇਵਾਰੀ ਸਮਝੇ, ਸਵਾਲ ਹੀ ਪੈਦਾ ਨਹੀਂ ਹੁੰਦਾ ਪਿੰਡ ਵਿੱਚ ਕੋਈ ਇਹੋ ਜਿਹੀ ਹਰਕਤ ਹੋ ਜੇ। ਚਲੋ, ਇਹ ਤਾਂ ਗੱਲ ਮੈਂ ਕਹਿ ਤੀ, ਇੱਕ ਹੋਰ ਗੱਲ ਕਹਿਣ ਲੱਗਾ। ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਅਕਲ ਹੈ ਨਹੀਂ? ਆਹ ਜਿਹੜੇ ਫੇਸਬੁੱਕਾਂ ਤੇ ਕਈ ਦੇਖਿਆ, ਚਿੱਟੀ ਦਾੜ੍ਹੀ ਹੁੰਦੀ ਹੈ, ਪੋਤੇ ਨੂੰ ਕਹਿਣਗੇ, "ਲੈ ਲਾ ਘੁੱਟ ਕੁ ਤੂੰ ਵੀ।" ਫਿਰ ਉਹਨੂੰ ਆਦਤ ਪੈ ਜਾਂਦੀ ਹੈ। ਜਦੋਂ ਰਿਸ਼ਤਾ ਆਉਂਦਾ, ਫਿਰ ਗੱਲ ਚੱਲਦੀ ਹੁੰਦੀ ਹੈ, "ਕਾਕਾ, ਨਸ਼ਾ ਤਾਂ ਨਹੀਂ ਕਰਦਾ ਤੂੰ?" "ਨਾ, ਮੈਂ ਤਾਂ ਪੈਗ ਪੁੱਗ ਲਾਉਣਾ, ਦਾਦੇ ਨੇ ਲਾਉਣ ਲਾਤਾ ਸੀ।" ਇਹ ਆਦਤਾਂ ਨੇ ਪਾ ਲਈਆਂ, ਪੈ ਜਾਣਗੀਆਂ। ਘਰ ਦੇ ਵਿੱਚੋਂ ਨਸ਼ਾ ਤੁਸੀਂ ਸ਼ੁਰੂ ਕੀਤਾ, ਘਰ ਦੇ ਵਿੱਚੋਂ ਖਤਮ ਕਰ ਸਕਦੇ ਹੋ। ਇਹ ਕਦੇ ਨਹੀਂ, ਮੈਂ ਸਰੇਆਮ ਕਹਿ ਦਿੰਦਾ, ਕੋਈ ਸਰਕਾਰ ਨਸ਼ਾ ਬੰਦ ਨਹੀਂ ਕਰ ਸਕਦੀ, ਕੰਟਰੋਲ ਹੋ ਸਕਦਾ। ਜੇ ਕਿਸੇ ਦੇ ਫੜ ਕੇ ਛਿੱਤਰ ਫੇਰਿਆ, ਫਿਰ ਕਹਿਣਗੇ ਹਕੂਮਤ ਧੱਕਾ ਕਰਦੀ ਹੈ, ਫਿਰ ਤੁਸੀਂ ਇਦਾਂ ਕਹਿਣਾ। ਪਿੰਡ ਦੀ ਪੰਚਾਇਤ ਨੂੰ ਆਪਣੇ ਪਿੰਡ ਦਾ ਪੂਰਾ ਪਤਾ ਹੁੰਦਾ ਹੈ ਵੀ ਪਿੰਡ ਦੇ ਕਿਹੜੇ ਲਗਾੜੇ ਕਿਹੜੀ ਕਰਤੂਤ ਕਰਦੇ ਨੇ, ਕਿਹੜੇ ਨਸ਼ਾ ਵੇਚਦੇ ਨੇ, ਸਭ ਪਤਾ ਹੁੰਦਾ ਹੈ। ਅਗਲੇ ਬੋਲਦੇ ਨਹੀਂ, ਕਿਉਂਕਿ ਜਿਹੜਾ ਬੰਦਾ ਨਸ਼ਾ ਵੇਚ ਕੇ ਰੋਜ਼ 10,000 ਦੀ ਦਿਹਾੜੀ ਪਾਉਂਦਾ ਹੈ, ਉਹ 2000 ਸਰਪੰਚ ਨੂੰ ਵੀ ਦਿੰਦਾ ਹੋਊ ਰੋਜ਼ ਦਾ। ਅਗਲਾ ਕਹਿੰਦਾ 60,000 ਮਹੀਨੇ ਦਾ ਮੁੱਕਦਾ ਹੀ ਹੈ, ਕਿਉਂ ਬੋਲਣਾ ਮੈਂ? ਅਗਲਾ 500-500 ਮੈਂਬਰਾਂ ਨੂੰ ਵੀ ਦਿੰਦਾ ਹੋਊ। ਅਗਲਾ ਕਹਿੰਦਾ 15,000 ਮੇਰਾ ਬਣਦਾ, ਅਗਲਾ ਏਦਾਂ ਕਹਿੰਦਾ। ਇਹ ਚੱਲਦਾ ਹੈ, ਐਵੇਂ ਨਹੀਂ ਕਹਿ ਰਿਹਾ ਮੈਂ। ਮਜੀਠੀਏ ਦੇ ਡਰੱਗ ਡੀਲਰ ਸਭ ਤੋਂ ਜ਼ਿਆਦਾ ਸਰਪੰਚ ਸੀ ਪਿੰਡਾਂ ਦੇ। ਤੇ ਜਿਹਦੀ ਧੌਣ ਵਿੱਚ ਕਿੱਲਾ ਹੋਇਆ ਨਾ ਵੀ ਸਾਨੂੰ ਕਹਿ ਰਹੇ ਹੋ, ਨਾਂ ਵੀ ਲੈ ਦਿਆਂਗੇ, ਗੱਲ ਕਰਕੇ ਦੇਖ ਲਿਓ ਫੋਨ ਤੇ। ਐਦੋਂ ਬਾਅਦ ਤਾਂ ਕੁਝ ਬੋਲ ਨਹੀਂ ਸਕਦੇ। ਲਾਸਟ ਵਿੱਚ ਬੇਨਤੀ ਹੈ, ਜਿਹੜੇ ਬੰਦੇ ਚਾਹੁੰਦੇ ਨੇ ਵੀ ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਨੂੰ ਬਾਅਦ ਵਿੱਚ ਬਚਾਇਓ, ਪਹਿਲਾਂ ਆਪਣੇ ਪਰਿਵਾਰਾਂ ਨੂੰ ਬਚਾ ਲਓ। ਜੇ ਤੁਹਾਡੀ ਕੋਈ ਵਿਗੜੀ ਹੋਈ ਔਲਾਦ ਗੱਲ ਨਹੀਂ ਮੰਨਦੀ, ਫੜ ਕੇ ਛਿੱਤਰ ਫੇਰਿਆ ਕਰੋ, ਚੈੱਕ ਕਰਿਆ ਕਰੋ ਵੀ ਸਾਡਾ ਬੱਚਾ ਨਸ਼ਾ ਤਾਂ ਨਹੀਂ ਕਰਦਾ, ਸਾਡਾ ਬੱਚਾ ਅੱਜ ਲੇਟ ਆਇਆ, ਕਿਉਂ ਆਇਆ? ਦੇ ਦਿਓ ਖੁੱਲ੍ਹ। ਇਹੀ ਤਾਂ ਮੂਤਪਾਲ ਵਰਗੇ ਭਾਲਦੇ ਆ ਆਜ਼ਾਦੀ, ਇਹੀ ਆਜ਼ਾਦੀ ਤੁਹਾਨੂੰ ਚਾਹੀਦੀ ਹੈ। ਸੈਂਟਰ ਨਾਲ ਮੱਥਾ ਲਾ ਲਾਂਗੇ ਅਸੀਂ ਤੇ ਆਪਣੇ ਪਿੰਡ ਦੇ ਵਿੱਚ ਨਹੀਂ ਅਸੀਂ ਕੰਟਰੋਲ ਕਰ ਸਕਦੇ, ਆਪਣੀ ਵਿਗੜੀ ਹੋਈ ਔਲਾਦ ਦੇ ਛਿੱਤਰ ਨਹੀਂ ਫੇਰ ਸਕਦੇ ਅਸੀਂ। ਬਸ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਤਾ ਤੇ ਉਹਨੂੰ ਝਾੜੂ ਗਿਣ ਕੇ ਦਿਓ ਵੀ 2-2 ਮਿੰਟ ਸਭ ਦੇ ਘਰੇ ਆ ਕੇ ਝਾੜੂ ਮਾਰ ਕੇ ਜਾਇਆ ਕਰ। ਬਸ ਆਹ ਚਾਹੁੰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।